ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਨੇ Colonel ਬਾਠ ਦੇ ਮਸਲੇ ਦੇ ਵਿੱਚ SIT ਗਠਿਤ ਕਰ ਦਿੱਤੀ ਹੈ। ਉੱਚ ਪੱਧਰੀ ਜਿਹੜੀ ਜਾਂਚ ਹੈ, ਉਹਦੇ ਆਦੇਸ਼ ਦੇ ਦਿੱਤੇ ਗਏ ਨੇ। ਜਗਤਾਰ ਸਿੰਘ ਭੁੱਲਰ ਸੀਨੀਅਰ ਪੱਤਰਕਾਰ ਸਾਡੇ ਨਾਲ ਮੌਜੂਦ ਨੇ। ਭੁੱਲਰ ਸਾਹਿਬ, ਵੱਡਾ ਅਪਡੇਟ ਕੀ ਹੈ Colonel ਬਾਠ ਦੇ ਮਸਲੇ ਦੇ ਵਿੱਚ?
ਉਹ ਬਿਲਕੁਲ, ਕਿਉਂਕਿ ਪੰਜਾਬ ਸਰਕਾਰ ਤੇ ਕਾਫੀ ਪ੍ਰੈਸ਼ਰ ਪੈ ਚੁੱਕਾ ਸੀ ਔਰ ਭਲਕੇ ਪਟਿਆਲਾ ਦੇ ਵਿੱਚ ਪੀੜਤ ਪਰਿਵਾਰ ਅਤੇ ਹੋਰ ਫੌਜੀਆਂ ਵੱਲੋਂ ਜਿਹੜੇ ਸਰਵਿੰਗ ਵੀ ਆ, ਰਿਟਾਇਰਡ ਵੀ ਆ, ਹੋਰ ਵੀ ਜਿਹੜੀਆਂ ਜਥੇਬੰਦੀਆਂ, ਉਹਨਾਂ ਨੇ ਵੀ Colonel pushpinder singh ਬਾਠ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰਨਾ ਸੀ। ਅੱਜ ਪੰਜਾਬ ਵਿਧਾਨ ਸਭਾ ਤੋਂ ਲੈ ਕੇ ਦੇਸ਼ ਦੇ ਲੋਕ ਸਭਾ ਤੱਕ ਮਾਮਲਾ ਵੀ ਗੂੰਜਿਆ ਗਿਆ ਤੇ ਹੁਣ ਪੰਜਾਬ ਸਰਕਾਰ ਨੇ ਇਸ ਮਸਲੇ ਦੇ ਵਿੱਚ Colonel pushpinder singh ਬਾਠ ਦੇ ਬਿਆਨਾਂ ਦੇ ਆਧਾਰ ਤੇ ਤਾਜ਼ੀ FIR register ਕਰ ਦਿੱਤੀ ਹੈ। ਇੱਕ ਨਿਰਪੱਖ ਜਾਂਚ ਲਈ ਉੱਚ ਪੱਧਰੀ ਵਿਸ਼ੇਸ਼ ਜਾਂਚ ਟੀਮ ਦਾ ਵੀ ਗਠਨ ਕਰ ਦਿੱਤਾ ਗਿਆ ਔਰ ਜਿਹੜੇ ਅਧਿਕਾਰੀ ਨੇ 12, ਜਿਹਦੇ ਚ SHO ਤੇ ਸਿਪਾਹੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਨੂੰ ਜ਼ਿਲ੍ਹੇ ਚੋਂ ਬਾਹਰ ਜਿਹੜਾ ਵਾ ਭੇਜਣ ਦਾ ਵੀ ਫੈਸਲਾ ਕਰ ਲਿਆ। ਪੂਰੀ ਖਬਰ ਆ, ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ Colonel pushpinder singh ਬਾਠ ਦੇ ਬਿਆਨ ਉੱਤੇ ਅੱਜ ਮਿਤੀ 21 ਮਾਰਚ 2025 ਨੂੰ ਥਾਣਾ ਸਿਵਲ ਲਾਈਨਜ਼ ਪਟਿਆਲਾ ਵਿਖੇ ਤਾਜ਼ਾ FIR number 69 ਦਰਜ ਕੀਤੀ ਗਈ ਹੈ। ਇਹ ਮਾਮਲਾ ਮਿਤੀ 14 ਮਾਰਚ 2025 ਨੂੰ Colonel pushpinder singh ਬਾਠ ਦੇ ਦਰਜ ਕੀਤੇ ਗਏ ਬਿਆਨਾਂ ਦੇ ਆਧਾਰ ਤੇ ਦਰਜ ਕੀਤਾ ਗਿਆ, ਜੋ ਕਿ 13 ਅਤੇ 14 ਮਾਰਚ ਦੀ ਦਰਮਿਆਨੀ ਰਾਤ ਨੂੰ ਕੁਝ ਪੁਲਿਸ ਅਧਿਕਾਰੀਆਂ ਦੁਆਰਾ ਉਸ ਨਾਲ ਕੁੱਟਮਾਰ ਦੀ ਇੱਕ ਮੰਦਭਾਗੀ ਘਟਨਾ ਦੇ ਸਬੰਧ ਵਿੱਚ ਉਸ ਵੱਲੋਂ ਦਰਜ ਕਰਵਾਏ ਗਏ ਸਨ। Colonel pushpinder singh ਬਾਠ ਦੇ ਬਿਆਨ ਵਿੱਚ ਉਹਨਾਂ ਪੁਲਿਸ ਅਧਿਕਾਰੀਆਂ ਦੇ ਨਾਮ ਸ਼ਾਮਲ ਹਨ ਜਿਨ੍ਹਾਂ ਨੇ ਉਹਨਾਂ ਉੱਪਰ ਹਮਲਾ ਕੀਤਾ ਸੀ ਅਤੇ Colonel ਬਾਠ ਵੱਲੋਂ ਆਪਣੇ ਬਿਆਨ ਵਿੱਚ ਉਕਤ ਹਮਲੇ ਵਿੱਚ ਸ਼ਾਮਲ ਹਰੇਕ ਵਿਅਕਤੀ ਦੀ ਭੂਮਿਕਾ ਵੀ ਦੱਸੀ ਗਈ ਹੈ। ਸਰਕਾਰ ਦੇ ਅਧਿਕਾਰੀ ਨੇ ਵੀ ਦੱਸਿਆ ਕਿ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨ ਲਈ ਪੰਜਾਬ ਪੁਲਿਸ ਦੇ ਵਧੀਕ ਡਾਇਰੈਕਟਰ ਜਨਰਲ ਪੁਲਿਸ ਕਾਨੂੰਨ ਵਿਵਸਥਾ ਪੰਜਾਬ SPS Parmar ਦੀ ਅਗਵਾਈ ਹੇਠ ਇੱਕ ਉੱਚ ਪੱਧਰੀ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ, ਜਿਸ ਵਿੱਚ Sandeep Malik IPS officer SSP Hoshiarpur ਅਤੇ ਮਨਪ੍ਰੀਤ ਸਿੰਘ SP ਦਿਹਾਤੀ ਮੋਹਾਲੀ ਨੂੰ ਸ਼ਾਮਲ ਕੀਤਾ ਗਿਆ ਤਾਂ ਜੋ ਨਿਰਪੱਖ ਅਤੇ ਤੇਜ਼ੀ ਨਾਲ ਜਾਂਚ ਕੀਤੀ ਜਾ ਸਕੇ। SIT ਨੂੰ ਸਬੂਤ ਇਕੱਠੇ ਕਰਨ ਅਤੇ ਅਗਲੇਰੀ ਕਾਨੂੰਨੀ ਕਾਰਵਾਈ ਕਰਨ ਲਈ ਰੋਜ਼ਾਨਾ ਦੇ ਆਧਾਰ ਤੇ ਜਾਂਚ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ ਤਾਂ ਜੋ ਇਸ ਕੇਸ ਵਿੱਚ ਸ਼ਾਮਲ ਦੋਸ਼ੀਆਂ ਵਿਰੁੱਧ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾ ਸਕੇ। ਪੰਜਾਬ ਪੁਲਿਸ ਦੇ ਅਧਿਕਾਰੀ ਨੇ ਇਹ ਵੀ ਦੱਸਿਆ ਕਿ DIG Patiala range ਨੂੰ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਤੁਰੰਤ ਜ਼ਿਲ੍ਹਾ ਪਟਿਆਲਾ ਤੋਂ ਬਾਹਰ ਤਬਦੀਲ ਕਰਨ ਦੇ ਵੀ ਨਿਰਦੇਸ਼ ਜਾਰੀ ਕੀਤੇ ਹਨ ਤਾਂ ਜੋ ਜਾਂਚ ਨਿਰਪੱਖ ਢੰਗ ਨਾਲ ਕੀਤੀ ਜਾ ਸਕੇ। ਇਹ ਵੀ ਦੱਸਿਆ ਗਿਆ ਕਿ ਸਾਰੇ ਜਾਣੇ, ਜਿਨ੍ਹਾਂ ਦੀ ਗਿਣਤੀ 12 ਵਾ, ਸੰਬੰਧਿਤ ਪੁਲਿਸ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਉਹਨਾਂ ਵਿਰੁੱਧ ਵਿਭਾਗੀ ਸਜ਼ਾ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪੰਜਾਬ ਸਰਕਾਰ ਨੇ ADGP ਨੂੰ ਸੁਰੱਖਿਆ ਨੂੰ ਵੀ Colonel pushpinder singh ਬਾਠ ਦੇ ਪਰਿਵਾਰ ਨੂੰ ਲੋੜੀਂਦੀ ਸੁਰੱਖਿਆ ਪ੍ਰਦਾਨ ਕਰਨ ਦੇ ਵੀ ਹੁਕਮ ਦਿੱਤੇ ਨੇ। ਜੀ
ਜੀ ਭੁੱਲਰ ਸਾਹਿਬ, ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹੜੀ ਉਹਨਾਂ ਦੇ ਪਤਨੀ ਨੇ, Colonel ਬਾਠ ਦੀ ਪਤਨੀ ਨੇ, ਉਹਨਾਂ ਵੱਲੋਂ ਇੱਕ ਵੱਡੀ ਮੰਗ ਕੀਤੀ ਗਈ ਸੀ। ਉਹਨਾਂ ਨੂੰ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਸੀਗਾ। ਉਹਨਾਂ ਨੇ ਕਿਹਾ ਸਾਨੂੰ CBI ਜਿਹੜੀ ਜਾਂਚ ਹੈ ਉਹਨਾਂ ਦੀ ਮੰਗ ਕਰਦੇ ਹਾਂ, ਸਰਕਾਰ ਨਿਰਦੇਸ਼ ਦੇਵੇ, CBI ਦੀ ਜਿਹੜੀ ਜਾਂਚ ਹੈ ਉਹਦੇ ਵਾਸਤੇ ਅਸੀਂ ਤਿਆਰ ਹਾਂ, ਪੁਲਿਸ ਵੀ ਨੂੰ ਵੀ ਇਸ ਕਟਹਿਰੇ ਦੇ ਵਿੱਚ ਖੜਾ ਕਰ ਦੇਣਾ ਚਾਹੀਦਾ। ਕੀ ਜਿਹੜਾ ਪਰਿਵਾਰ ਹੈ ਇਹ CBI ਦੀ ਜਿਹੜੀ ਜਾਂਚ ਨੂੰ ਮੰਗ ਨੂੰ ਲੈ ਕੇ ਅੜਿਆ ਹੋਇਆ ਹੈ, ਕਿ ਇਹ ਜਿਹੜੀ ਹੁਣ SIT ਬਣਾਈ ਹੈ, ਕੀ ਇਸ ਉੱਚ ਪੱਧਰੀ ਜਾਂਚ ਲਈ ਰਾਜੀ ਹੋਵੇਗਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਬੀਤੇ ਦਿਨ ਹੀ ਪੰਜਾਬ ਸਰਕਾਰ ਵੱਲੋਂ ਇੱਕ IAS ਅਫਸਰ ਪਰਮਵੀਰ ਸਿੰਘ ਹੋਣਾ ਨੂੰ ਵੀ ਜਿਹੜੀ ਹੈ ਜਾਂਚ ਦਾ ਜ਼ਿੰਮਾ ਸੌਂਪਿਆ ਹੈ। ਹੁਣ ਪਰਮਵੀਰ ਸਿੰਘ ਜਾਂਚ ਕਰਨਗੇ ਜਾਂ ਹੁਣ ADGP SPS Parmar ਦੀ ਅਗਵਾਈ ਹੇਠ ਜਾਂਚ ਹੋਏਗੀ, ਇਹ ਦੋ ਹੁਣ ਲੱਗਦੀਆਂ ਕਿ ਜਾਂਚਾਂ ਹੋਣਗੀਆਂ। ਹੁਣ ਦੇਖਦੇ ਹਾਂ ਕਿ ਪਰਿਵਾਰ ਤੇ ਨਿਰਭਰ ਕਰਦਾ ਕਿ SIT ਜਿਹੜੀ ਬਣਾਈ ਗਈ ਹੈ, SPS Parmar ਜੋ ਇਸ ਸਮੇਂ ਪੰਜਾਬ ਪੁਲਿਸ ਦੇ ਵਿੱਚ ADGP rank ਦੇ ਅਧਿਕਾਰੀ ਨੇ, ਕੀ ਪੀੜਤ ਪਰਿਵਾਰ ਉਹਨਾਂ ਤੇ ਭਰੋਸਾ ਕਰਦਾ, ਇਹ ਉਹਨਾਂ ਤੇ ਨਿਰਭਰ ਕਰੇਗਾ, ਕਿਉਂਕਿ ਉਹਨਾਂ ਦਾ ਵੀ ਪੱਖ ਲੱਗਦਾ ਕਿ ਜਲਦ ਆ ਜਾਏਗਾ ਕਿ ਉਹ ਜਿਵੇਂ ਪਰਮਵੀਰ ਸਿੰਘ ਵਾਲੀ ਉਹਨਾਂ ਨੇ ਜਿਹੜੀ ਜਾਂਚ ਉਹਨੂੰ ਰੱਦ ਕਰ ਦਿੱਤਾ ਸੀ, ਤੇ ਕੀ ਹੁਣ ਇਸ ਤੇ ਉਹ ਜਿਹੜੀ ਬਣਾਈ ਗਈ ਨਵੀਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ, ਇਸ ਤੇ ਇਹਨਾਂ ਨੂੰ ਭਰੋਸਾ ਹੋਏਗਾ, ਕਿਉਂਕਿ ਇਸ ਨਵੀਂ SIT ਨੂੰ ਹੁਕਮ ਦਿੱਤੇ ਗਏ ਨੇ ਕਿ ਇਹ ਡੇ ਟੂ ਡੇ ਰੋਜ਼ ਜਾਂਚ ਹੋਏਗੀ। ਲੇਕਿਨ ਇਸ ਕਰਕੇ ਆਰਮੀ ਪਰਿਵਾਰ ਨੂੰ ਜਾਂ ਆਰਮੀ ਨੂੰ ਇਸ ਕਰਕੇ ਨਹੀਂ ਭਰੋਸਾ ਹੋ ਸਕਦਾ ਕਿ ਜਦ ਤੱਕ ਇਸ SIT ਦੇ ਵਿੱਚ ਕੋਈ ਆਰਮੀ ਦਾ ਅਫਸਰ ਅਗਰ ਸਰਕਾਰ ਪਾਏਗੀ ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਯਕੀਨ ਹੋਏਗਾ, ਕਿਉਂਕਿ ਅਕਸਰ ਇਹ ਕਿਹਾ ਜਾਂਦਾ ਕਿ ਪੁਲਿਸ ਵਾਲੇ ਆਪਣੇ ਪੁਲਿਸ ਵਾਲਿਆਂ ਦਾ ਪੱਖ ਪੂਰ ਸਕਦੇ ਨੇ। ਅਜਿਹੀ ਸਥਿਤੀ 'ਚ ਉਹਨਾਂ ਨੂੰ ਇਸੇ ਕਰਕੇ ਪਰਮਵੀਰ ਸਿੰਘ ਦੀ ਜਿਹੜੀ ਸਰਕਾਰ ਵੱਲੋਂ ਜਾਂਚ ਦਿੱਤੀ ਗਈ ਉਹਨੂੰ ਰੱਦ ਕਰ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਜਿਹੜਾ ਪੀੜਤ ਪਰਿਵਾਰ ਇਸ ਮਸਲੇ ਦੇ ਵਿੱਚ ਉਹ ਕਿੰਨਾ ਕੀ ਜਿਹੜਾ ਵਾ ਭਰੋਸਾ ਕਰਦੇ ਨੇ।
ਇਸ ਤੋਂ ਪਹਿਲਾਂ ਜੀ ਵੀ ਕੋਈ ਤੁਹਾਡੇ ਸਾਹਮਣੇ ਕੋਈ ਵਾਕਿਆ ਨਜ਼ਰ ਆਇਆ ਹੋਵੇਗਾ ਜਦੋਂ ਇੱਦਾਂ ਦਾ ਜਿਹੜਾ ਕੇਸ ਹੈ ਉਹ ਸਰਕਾਰ ਸਾਹਮਣੇ ਆਇਆ ਹੋਵੇ, ਫਿਰ ਆਰਮੀ ਦਾ ਇੱਕ ਨੁਮਾਇੰਦਾ ਤੇ ਸਰਕਾਰ ਦਾ ਇੱਕ ਨੁਮਾਇੰਦਾ ਉਹਨੂੰ ਵਿੱਚ ਪਾ ਕੇ ਇਸ ਮਸਲੇ ਦਾ ਹੱਲ ਕੀਤਾ ਗਿਆ ਹੋਵੇ?
ਬਿਲਕੁਲ, ਗੱਲ 1992 ਦੀ ਹੈ, ਜਦੋਂ ਇੱਥੇ ਸੁਮੇਧ ਸੈਣੀ SSP ਹੁੰਦੇ ਸੀ। ਉਦੋਂ ਵੀ SSP ਜਿਹੜੇ ਸੁਮੇਧ ਸੈਣੀ, ਜਿਹੜੇ ਬਾਅਦ ਚ ਪੰਜਾਬ ਦੇ DGP ਅਹੁਦੇ ਤੋਂ ਰਿਟਾਇਰ ਹੋਏ ਨੇ, ਉਹ ਜਦੋਂ ਚੰਡੀਗੜ੍ਹ ਦੇ ਵਿੱਚ 1992 ਦੇ ਵਿੱਚ SSP ਸੀ ਤੇ ਉਸ ਸਮੇਂ SSP ਵੱਲੋਂ ਇਹ ਇੱਕ ਲੈਫਟੀਨੈਂਟ Colonel ਨੂੰ ਬੜੀ ਬੇਰਹਿਮੀ ਦੇ ਨਾਲ ਕੁੱਟਿਆ ਸੀ, ਤੇ ਉਸ ਸਮੇਂ ਪੰਜਾਬ ਦੇ ਰਾਜਪਾਲ ਸੁਰਿੰਦਰਨਾਥ ਹੁੰਦੇ ਸੀ। ਫਿਰ ਉਹਨਾਂ ਨੇ ਫੌਜ ਦੇ ਇੱਕ ਬ੍ਰਿਗੇਡੀਅਰ ਅਤੇ ਪੁਲਿਸ ਦੇ ਇੱਕ DIG ਦੀ ਅਗਵਾਈ ਹੇਠ ਇੱਕ ਸਾਂਝੀ ਜਾਂਚ ਕੀਤੀ ਸੀ। ਉਸ ਕਮੇਟੀ ਨੇ ਫਿਰ SSP Sumedh Saini ਨੂੰ ਦੋਸ਼ੀ ਪਾਇਆ ਸੀ ਤੇ ਬਾਅਦ 'ਚ ਫਿਰ SSP Sumedh Saini ਦਾ ਤਬਾਦਲਾ ਕਰਕੇ ਉਹਨੂੰ ਪੰਜਾਬ ਤੋਂ ਵਾਪਸ ਭੇਜ ਦਿੱਤਾ ਗਿਆ ਸੀ। ਇਹ ਅੱਜ ਵਿਧਾਨ ਸਭਾ ਦੇ ਵਿੱਚ ਵੀ ਇਹ ਮਸਲਾ ਉੱਠਿਆ ਸੀ, ਪ੍ਰਤਾਪ ਸਿੰਘ ਬਾਜਵਾ ਉਹਨਾਂ ਉਠਾਇਆ ਸੀ। ਹਾਲਾਂਕਿ ਉਹਨਾਂ ਨੇ 1992 ਦੇ ਵਿੱਚ ਕਿਹੜਾ SSP ਜ਼ਿਕਰ ਨਹੀਂ ਕੀਤਾ, ਲੇਕਿਨ ਸਾਰੀ ਦੁਨੀਆ ਨੂੰ ਪਤਾ ਕਿ 1992 ਦੇ ਵਿੱਚ ਇੱਥੇ SSP Sumedh Saini ਹੁੰਦੇ ਸੀ।
ਔਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਤੇ ਇਸ ਮਸਲੇ ਦੇ ਵਿੱਚ ਕਿਹਾ ਸੀ ਕਿ SSP Nanak Singh ਦਾ ਵੀ ਤਬਾਦਲਾ ਕੀਤਾ ਜਾਵੇ ਦੂਜੇ ਜ਼ਿਲ੍ਹੇ ਦੇ ਵਿੱਚ ਔਰ ਜਾਂਚ ਇੱਕ ਹਫ਼ਤੇ ਦੇ ਵਿੱਚ ਕੀਤੀ ਜਾਵੇ ਜਾਂ ਫਿਰ ਜਾਂਚ ਸੇਵਾ ਮੁਕਤ ਜੱਜ ਜਾਂ ਕਿਸੇ ਕਮੇਟੀ ਕੋਲੋਂ ਕਰਵਾਈ ਜਾਣੀ ਚਾਹੀਦੀ ਹੈਗੀ ਹੈ। ਤੇ ਹੁਣ ਇਹ ਕਿਉਂਕਿ ਆਰਮੀ ਤੇ ਜਦੋਂ ਕੋਈ ਹਮਲਾ ਹੁੰਦਾ ਤੇ ਦੇਸ਼ ਤੇ ਹਮਲਾ ਹੁੰਦਾ, ਚਾਹੇ ਜਦੋਂ ਪ੍ਰਤਾਪ ਸਿੰਘ ਕੈਰੋਂ ਸੀ, ਉਹਦੇ ਲੜਕੇ ਵੱਲੋਂ ਵੀ ਇੱਕ ਆਰਮੀ Colonel ਦੀ ਪਤਨੀ ਦੇ ਨਾਲ ਬਹੁਤ ਬਦਤਮੀਜ਼ੀ ਕੀਤੀ ਗਈ ਤੇ ਫਿਰ ਮੁੱਖ ਮੰਤਰੀ ਜਿਹੜੇ ਸੀ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਲੜਕੇ ਨੂੰ ਫਿਰ ਆਰਮੀ ਨੇ ਉਹਦੇ ਦਫ਼ਤਰ ਦੇ ਵਿੱਚ ਜਾ ਕੇ ਕੁੱਟਿਆ ਸੀ, ਕੱਪੜੇ ਪਾੜ ਕੇ ਸੜਕ ਤੇ ਚੰਗਾ ਕਹਿੰਦੇ ਉਸ ਸਮੇਂ ਘਸੀਟਿਆ ਸੀ ਤੇ ਉਸ ਸਮੇਂ ਪ੍ਰਤਾਪ ਸਿੰਘ ਕੈਰੋਂ ਹੋਣਾਂ ਨੇ ਵੀ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਸੀ।
ਜੀ
ਤੇ ਇਸ ਕਰਕੇ ਇੱਕ ਮੇਰਠ ਦੇ ਵਿੱਚ ਵੀ ਘਟਨਾ ਵਾਪਰੀ ਜਦੋਂ ਪੁਲਿਸ ਨੇ ਇੱਕ ਆਰਮੀ ਦੇ ਅਫਸਰ ਨੂੰ ਕੁੱਟਿਆ ਸੀ ਤੇ ਫਿਰ ਆਰਮੀ ਨੇ ਉਸ ਥਾਣੇ ਨੂੰ ਘੇਰਾ ਪਾ ਲਿਆ ਸੀ। ਤੇ ਜਿਸ ਸਥਿਤੀ 'ਚ ਹੁਣ ਕਿਉਂਕਿ ਆਰਮੀ ਤੇ ਪੰਜਾਬ ਪੁਲਿਸ ਦੋਨੇ ਇੱਕ ਡਿਸਿਪਲਿਨ ਫੋਰਸ ਆ ਤੇ ਸਰਕਾਰ ਪਹਿਲਾਂ ਤੇ ਪਟਿਆਲਾ ਪੁਲਿਸ ਤੇ ਪਹਿਲਾਂ ਜਿਹੜੇ ਵੀ ਕਾਰਵਾਈ ਕੋਈ ਕਰ ਨਹੀਂ ਰਹੀ ਸੀ, ਮਾਮਲਾ ਠੰਡੇ ਬਸਤੇ ਵਿੱਚ ਪਾ ਦਿੱਤਾ ਸੀ। ਲੇਕਿਨ ਹੁਣ ਜਦੋਂ ਸਰਕਾਰ ਦੀ, ਪੰਜਾਬ ਪੁਲਿਸ ਦੀ ਥਾਂ ਥਾਂ ਦੇਸ਼ ਦੀ ਪਾਰਲੀਮੈਂਟ ਤੱਕ ਜਿਹੜੀ ਆ ਸਰਕਾਰ ਦੇ ਰਵੱਈਏ ਦੀ ਜਿਹੜੀ ਨਿੰਦਾ ਹੋ ਰਹੀ ਆ, ਜਿਹਦੇ ਚੱਲਦਿਆਂ ਹੁਣ ਅੱਜ ਸਰਕਾਰ ਨੇ ਇੱਕ ਨਵੀਂ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕਰ ਦਿੱਤਾ ਹੈ।
ਮੇਰਾ ਅਖੀਰ ਦੇ ਵਿੱਚ ਇੱਕ ਸਵਾਲ ਹੋਰ ਹੈ ਕਿ ਜਿਹੜੀ ਕੱਲ ਪੀੜਤ ਪਰਿਵਾਰ ਵੱਲੋਂ ਕਾਲ ਦੇ ਦਿੱਤੀ ਗਈ ਹੈ, ਕਿ ਸਰਕਾਰ ਦਾ ਜਿਹੜਾ ਪ੍ਰੈਸ਼ਰ, ਸਰਕਾਰ ਉੱਤੇ ਕਿਸ ਗੱਲ ਦਾ ਪ੍ਰੈਸ਼ਰ ਬਣਿਆ ਸੀ? ਜੇ ਸਰਕਾਰ ਤੇ ਪ੍ਰੈਸ਼ਰ ਬਣਿਆ ਸੀ ਤੇ ਪਿਛਲੇ 7-8 ਦਿਨ ਤੋਂ ਸਰ ਜਿਹੜੀ ਇਹ ਕਾਰਵਾਈ ਹੈ, ਇਹ ਪਹਿਲੇ ਵੀ ਕੀਤੀ ਜਾ ਸਕਦੀ ਸੀਗੀ।
ਇਹ ਬਿਲਕੁਲ ਸਰਕਾਰ ਦੀ ਜਾਂ ਪਟਿਆਲਾ ਪੁਲਿਸ ਦੀ ਲਾਪਰਵਾਹੀ ਜਾਂ ਨਲਾਇਕੀ ਕਹਿ ਲਓ, ਜਿਸ ਦੇ ਚੱਲਦੇ ਹੁਣ ਜਦੋਂ ਸਰਕਾਰ ਕਟਹਿਰੇ ਵਿੱਚ ਖੜੀ ਹੋ ਗਈ ਆ ਤੇ ਸਰਕਾਰ ਨੂੰ ਭਾਜੜਾ ਪੈ ਗਿਆ। ਹੁਣ ਕੱਲ ਵਾਲਾ ਜਿਹੜਾ ਪ੍ਰੋਟੈਸਟ ਆ ਜਿਹੜਾ ਪਟਿਆਲੇ ਮਿੱਥਿਆ ਗਿਆ ਵਾ, ਉਹ ਹੁਣ ਪਰਿਵਾਰ ਤੇ ਨਿਰਭਰ ਕਰਦਾ ਕਿ ਉਹ ਮੁਲਤਵੀ ਕਰਨਗੇ ਜਾਂ ਫਿਰ ਜਿਹੜਾ ਵਾ ਉਹ ਪ੍ਰੋਟੈਸਟ ਹੋਏਗਾ, ਕਿਉਂਕਿ ਹਾਲੇ ਵੀ ਜਿਹੜਾ ਪਰਿਵਾਰ ਨੂੰ ਭਰੋਸਾ ਨਹੀਂ ਹੋ ਸਕਦਾ ਜਦ ਤੱਕ ਇਸ ਮਸਲੇ ਦੇ ਵਿੱਚ ਕਿਸੇ ਆਰਮੀ ਦੇ ਅਫਸਰ ਨੂੰ, ਜਿਵੇਂ 1992 ਦੇ ਵਿੱਚ ਇੱਕ ਬ੍ਰਿਗੇਡੀਅਰ ਰੈਂਕ ਦੇ ਅਧਿਕਾਰੀ ਨੂੰ ਸ਼ਾਮਲ ਕੀਤਾ ਗਿਆ ਸੀ। ਪਰਿਵਾਰ ਹੁਣ ਦੇਖਦੇ ਆ ਕਿ ਇਸ ਮਸਲੇ ਦੇ ਵਿੱਚ ਜਿਹੜਾ ਵਾ ਮਾਮਲਾ ਕੀ ਨਿਬੜਦਾ ਹੈਗਾ, ਲੇਕਿਨ ਇਹ ਸਾਰਾ ਹੁਣ ਮਾਮਲਾ ਪਰਿਵਾਰ ਤੱਕ ਆ ਕਿ ਜਿਹੜੀ ਸਰਕਾਰ ਵੱਲੋਂ ਜਿਹੜੀ SIT ਬਣਾਈ ਗਈ ਆ, ਉਸ SIT ਤੇ ਪੀੜਤ ਪਰਿਵਾਰ ਨੂੰ ਕਿੰਨਾ ਭਰੋਸਾ ਹੈ, ਕਿਉਂਕਿ ਮਾਮਲਾ ਬਹੁਤ ਵੱਡਾ ਬਣ ਚੁੱਕਾ ਹੈ। ਦੁਨੀਆ ਭਰ ਦੇ ਵਿੱਚ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਜਿਹੜੀ ਆ ਨਿੰਦਾ ਹੋ ਰਹੀ ਹੈ ਕਿ ਜਦ ਪੰਜਾਬ ਦੇ ਵਿੱਚ ਇੰਡੀਅਨ ਆਰਮੀ ਦੇ Colonel ਰੈਂਕ ਦੇ ਅਧਿਕਾਰੀ ਕੁੱਟੇ ਜਾ ਰਹੇ ਨੇ ਤੇ ਫਿਰ ਜਿਹੜੇ ਸਾਡੇ ਪੜੋਸੀ ਮੁਲਕ ਆ ਜਿਨ੍ਹਾਂ ਦੇ ਨਾਲ ਸਾਡੇ ਸਬੰਧ ਚੰਗੇ ਨਹੀਂ ਆ, ਉਹ ਤੇ ਵਰਲਡ ਵਾਈਡ ਲੋਕ ਇੰਡੀਅਨ ਆਰਮੀ ਜਿਹਦੀ ਲੋਕ ਸਲੂਟ ਮਾਰਦੇ ਹੈਗੇ ਨੇ ਤੇ ਪੰਜਾਬ ਦੇ ਵਿੱਚ ਉਹਨਾਂ ਦੇ ਨਾਲ ਵਧੀਕੀ ਹੋ ਰਹੀ ਹੈ। ਇਹ ਇੰਡੀਅਨ ਆਰਮੀ ਦੀ ਬੇਇੱਜ਼ਤੀ ਨਹੀਂ ਸੀ, ਭਾਰਤ ਦੀ ਬੇਇੱਜ਼ਤੀ ਸੀ। ਲੇਕਿਨ ਪਟਿਆਲਾ ਪੁਲਿਸ ਦੀ ਜਿਹੜੀ ਲਾਪਰਵਾਹੀ ਚੱਲਦਿਆਂ ਹੀ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਹੋਣੀ ਵੀ ਕਟਹਿਰੇ ਵਿੱਚ ਖੜੇ ਕਰ ਦਿੱਤੇ ਗਏ ਨੇ ਪਟਿਆਲਾ ਪੁਲਿਸ ਨੇ।
ਜੀ, ਇਹ ਸਾਰੀ ਤਮਾਮ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।